Amritsar ਦਾ ਥਾਣਾ ਸੀ ਡਿਵੀਜ਼ਨ ਥਾਣੇ ਦੇ ਬਾਹਰ ਦੀਪੂ ਗੈਂਗਸਟਰ ਦੇ ਵੱਲੋਂ ਇੱਕ ਵਿਅਕਤੀ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਹੀ ਦੇਰ ਰਾਤ ਅੰਮ੍ਰਿਤਸਰ ਵਿੱਚ ਦੀਪੂ ਗੈਂਗਸਟਰ ਅਤੇ ਉਹਦੇ ਸਾਥੀਆਂ ਦੇ ਵੱਲੋਂ ਸੀ ਡਿਵੀਜ਼ਨ ਥਾਣੇ ਦੇ ਬਾਹਰ ਚੱਲ ਰਹੇ ਸ਼ਰਾਬ ਦੀ ਆੜ੍ਹਤੀ ਤੇ ਕੰਮ ਕਰਨ ਵਾਲੇ ਕਾਰੀਗਰ ਨੂੰ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ।
ਰਾਤੀ ਸਾਢੇ ਕੁ ਦਸ ਵਜੇ ਕਰੀਬ ਇਹ ਪੰਜ ਛੇ ਬੰਦੇ ਆਏ, ਉਹਨਾਂ ਨੇ ਗੋਲੀਆਂ ਚਲਾਈਆਂ। ਸੀਸੀ ਕੈਮਰੇ 'ਚ ਰਿਕਾਰਡਿੰਗ ਆਈ ਆ, ਬੰਦੇ ਦੀ ਡੈਥ ਹੁੰਦੇ ਪਤਾ ਚੱਲਿਆ ਏ। ਤੇ ਜਿਨ੍ਹਾਂ 'ਚੋਂ ਦੋ ਬੰਦਿਆਂ ਨੂੰ ਮੈਂ ਸ਼ੋਅ ਚੰਗੀ ਤਰ੍ਹਾਂ ਜਾਣ ਗਿਆ ਸੀ ਤੇ ਬਾਕੀ ਬੰਦੇ ਵੀ ਪਹਿਚਾਣ 'ਚ ਆ ਗਏ ਆ ਪੁਲਿਸ ਦੀ ਤੇ ਕੁਝ ਮੇਰੀ ਨੌਲੇਜ 'ਚ ਵੀ ਆ ਗਏ ਜੇ।
ਕਿੰਨੇ ਨੇ ਗੋਲੀਆਂ ਚਲਾਈਆਂ ਭਾਜੀ? ਕੌਣ?
ਇਹ ਦੀਪੂ ਕਬਾੜੀਆ ਜੀ, ਉਹਦਾ ਭਰਾ ਮਣੀ, ਉਹਦਾ ਪਿਓ ਦੀਪੂ ਕਬਾੜੀਆ ਦਾ ਰਾਜੂ ਬਾਂਦਰ, ਹਰੀਏ ਦਾ ਪਿਓ ਰਾਜੂ ਤੇ ਜੀ ਉਹਦਾ ਮੁੰਡਾ ਸੀ ਜੀ ਦੱਦੂ, ਦੱਦੂ ਸੀ ਇੱਕ। ਇਹ ਪੰਜ ਛੇ ਜਣੇ ਹੈਗੇ ਸੀ ਜੀ।
ਗੋਲੀ ਚਲਾਉਣ ਦਾ ਕਾਰਨ ਭਾਜੀ?
ਗੋਲੀ ਚਲਾਉਣ ਦਾ ਕਾਰਨ ਇਹ ਸੀ, ਮੈਨੂੰ ਇਹ ਕਈ ਸਾਲਾਂ ਤੋਂ ਧਮਕੀਆਂ ਲਾ ਰਹੇ ਸੀ, ਤੂੰ ਹਾਤਾ ਛੱਡ ਦੇ, ਨਹੀਂ ਕਿ ਤੈਨੂੰ ਆਪਾਂ ਗੋਲੀ ਮਾਰ ਦੇਣੀ ਆ।
ਪੁਲਿਸ ਮੌਕੇ ਦੇ ਉੱਤੇ ਪਹੁੰਚ ਗਈ ਸੀ ਤੇ ਜਿਹੜਾ ਜ਼ਖਮੀ ਸੀ ਉਹਨੂੰ ਤੁਰੰਤ ਗੱਡੀ ਦੇ ਵਿੱਚ ਲੱਦ ਕੇ ਤੇ ਹਸਪੀਟਲ ਖੜਿਆ, ਤੇ ਜਿੱਥੇ ਹਸਪੀਟਲ ਦੇ ਵਿੱਚ ਅ, ਦਾਖਲ ਕਰਾਉਣ ਤੋਂ ਪਹਿਲਾਂ ਹੀ ਡਾਕਟਰਾਂ ਨੇ ਉਹਦੀ ਡੈਥ ਡਿਕਲੇਅਰ ਕਰ ਦਿੱਤੀ। ਤੇ ਹੁਣ ਉਸ ਦੇ ਸਬੰਧ ਵਿੱਚ ਜਿਹੜੇ ਜਿਹੜੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕ- ਕਰਾਇਆ ਵਾ, ਉਹਨਾਂ ਦੇ ਘਰਾਂ ਤੇ ਰੇਡ ਕੀਤੇ ਜਾ ਰਹੇ।
ਅੰਮ੍ਰਿਤਸਰ ਤੋਂ Sunny Sahota ਦੀ ਰਿਪੋਰਟ, CHANNEL NO ਦੋ।